ਤਰੀਕ ਸੀਗੀ।
ਦੁਬਾਰੇ।
ਸਾਧ ਸੰਗਤ ਜੀ, ਕੱਲ 4 ਤਰੀਕ ਸੀਗੀ। 4 ਤਰੀਕ ਨੂੰ ਤਾਂ ਗਾਹ ਏਦਾਂ ਪਾ ਲਿਆ, ਦੇ ਫੋਟੋਆਂ ਤੇ ਫੋਟੋਆਂ, ਦੇ ਲੀਡਰ ਤੇ ਲੀਡਰ। ਹੁਣ ਇਹ ਧੁੱਪ ਚੜ੍ਹ ਗਈ ਤਾਂ ਕਹਿੰਦੇ ਵੀ ਪਹੁੰਚਣਾ ਨਹੀਂ ਆ, ਪਾਣੀ ਘਟ ਗਿਆ। ਭਾਜੀ, ਪਾਣੀ ਵੱਧ ਗਿਆ ਆ। ਦੇਖੋ, ਜਿਹੜੇ ਕੱਲ ਥੈਲੇ ਜਾਲ ਲਾਏ ਸੀ, ਉਹ ਤਾਂ ਦਬ ਗਏ ਆ। ਹੁਣ ਇਹ ਵਾਹਿਗੁਰੂ ਜੀ ਲੱਗੇ ਹੋਏ ਆ, ਆਹ ਮੁੰਡੇ ਟਰੈਕਟਰਾਂ ਵਾਲੇ ਲੱਗੇ ਹੋਏ ਆ। ਯਾਰ, ਕਿਸੇ ਨੂੰ ਕਿਸੇ ਚੀਜ਼ ਦਾ ਲਾਲਚ ਥੋੜਾ ਆ, ਗੱਲ ਹੈ ਇਨਸਾਨੀਅਤ ਜਾਗੀ ਆ। 88 'ਚ ਹੜ੍ਹ ਆਇਆ ਸੀਗਾ, ਸ਼ਾਇਦ ਤੁਸੀਂ ਸੋਚਦੇ ਹੋਵੋਗੇ ਵੀ ਕਾਸ਼ ਅਸੀਂ ਸੇਵਾ ਕਰ ਲੈਂਦੇ। ਭਾਜੀ, ਜੇ ਅੱਜ ਪਰਮਾਤਮਾ ਨੇ ਮੌਕਾ ਦਿੱਤਾ ਤਾਂ ਸੇਵਾ ਕਰ ਲਓ, ਇਸ ਪਿੰਡ ਨੂੰ, ਇਸ ਇਲਾਕੇ ਨੂੰ ਬਚਾ ਲਓ ਯਾਰ। ਬੇਨਤੀ ਹੈ ਮੇਰਾ ਭਰਾ, ਪਹੁੰਚੋ ਬਸ।
ਪਹੁੰਚੋ, ਵੱਧ ਤੋਂ ਵੱਧ।
ਹਰ ਬੰਦੇ ਦੀ ਲੋੜ ਆ ਕੰਮ ਕਰਨ ਵਾਲੇ ਦੀ।
ਟਰੈਕਟਰਾਂ ਦੀ ਵੀ ਲੋੜ ਹੈ, ਭਰਨ ਵਾਲਿਆਂ ਦੀ ਵੀ ਲੋੜ ਹੈ। ਮਿੱਟੀ ਲੈ ਕੇ ਆਓ, ਥੈਲੇ ਲੈ ਕੇ ਆਓ, ਹਰ ਬੰਦਾ ਪਹੁੰਚੋ ਜੀ ਉਰੇ।
ਬਾਈ ਜੀ, ਸਭ ਦੀ ਲੋੜ ਆ, ਪਹੁੰਚੋ। ਬੇਨਤੀ ਹੈ ਇਸ ਚੀਜ਼ ਨੂੰ, ਇਲਾਕੇ ਨੂੰ ਬਚਾ ਲਓ ਯਾਰ। ਆਹ ਦਿਖਾਓ ਸਰਪੰਚ ਸਾਹਿਬ ਇੱਧਰ।
ਹਾਂ।
ਕਿੱਦਾਂ ਢਾਹ ਲੱਗ ਗਈ ਆ ਥੱਲੇ ਤੱਕ।
ਅੱਜ ਕੋਈ ਬੰਦਾ
ਦੇਖੋ ਢਾਹ ਅੱਜ ਕਿੰਨਾ ਗਿਰ ਰਿਹਾ ਰੇਤਾ ਜੀ।
ਕੋਈ ਜੇਸੀਬੀ, ਹਰ ਇੱਕ ਸੰਦ ਦੀ ਲੋੜ ਹੈ ਉਰੇ।
ਅੱਜ 5 ਤਰੀਕ ਹੈ ਜੀ।
ਅਮਰਜੀਤ ਸਰਪੰਚ ਜੀ, ਬੋਲ ਕੇ ਦੱਸੋ ਮਾੜਾ ਜਿਹਾ।
ਸੋ ਬਾਬਾ ਜੀ ਨੇ ਸਾਰਿਆਂ ਨੂੰ ਬੇਨਤੀ ਕੀਤੀ ਹੈ, ਸਾਰੀ ਸੰਗਤ ਨੂੰ। ਸੋ ਸਾਰੇ ਜਿੱਥੇ ਤੱਕ ਵੀ ਇਹ ਸਾਡੀ ਵੀਡੀਓ ਜਾਂਦੀ ਹੈ, ਸ਼ੇਅਰ ਕਰੋ। ਤੇ ਜਿੰਨੇ ਵੀ ਸੇਵਾਦਾਰ ਵੀਰ ਨੇ, ਜਿੱਦਾਂ ਬਾਬਾ ਜੀ ਨੇ ਕਿਹਾ ਹੈ ਕਿ ਸੇਵਾਦਾਰ ਨੇ ਜਿਹੜੇ, ਉਹੀ ਇੱਥੇ ਪਹੁੰਚਣ। ਤੇ ਕੱਲ ਬੜਾ ਰਸ਼ ਸੀ 4 ਤਰੀਕ ਨੂੰ, ਲੀਡਰ ਵੀ ਬਹੁਤ, ਜਿੱਦਾਂ ਬਾਬਾ ਜੀ ਨੇ ਸਾਰਾ ਕੁਝ ਦੱਸਿਆ। ਤਾਂ ਸੋ ਬੇਨਤੀ ਹੈ ਕਿ ਸਾਰੇ ਜਲਦੀ ਤੋਂ ਜਲਦੀ ਪਹੁੰਚੋ। ਪਾਣੀ ਦਾ ਬਹਾਅ ਵੀ ਦੇਖੋ ਕਿੰਨਾ ਤੇਜ਼ ਹੋ ਗਿਆ ਔਰ ਢਾਹ ਲੱਗ ਗਈ ਆ ਸਾਡੇ ਦੇਖਦੇ ਦੇਖਦੇ। ਆ ਠੋਕਰ ਕਿੰਨੀ ਇਧਰੋਂ, ਆ ਦੇਖੋ ਠੋਕਰ ਨਾਲ ਇਧਰੋਂ ਢਾਹ ਗਿਰੀ ਹੋਈ ਆ, ਗਿਰ ਵੀ ਰਹੀ ਆ। ਤੇ ਆ ਵੀਰ ਵੀ ਸੇਵਾਦਾਰ, ਇਹ 5-6 ਦਿਨ ਤੋਂ ਤਕਰੀਬਨ ਵਿਚਾਰੇ ਲੱਗੇ ਹੋਏ ਆ। ਸੋ ਜਿੰਨੀ ਵੀ ਸੰਗਤ ਆ, ਜਿੱਥੇ ਤੱਕ ਇਹ ਵੀਡੀਓ ਪਹੁੰਚਦੀ ਆ, ਸਾਰੇ ਜਲਦ ਤੋਂ ਜਲਦ ਏਡੀ ਬੇਲਾ ਤਾਜੋਵਾਲ, ਤਾਜੋਵਾਲ ਵਾਲੇ ਬੰਨ੍ਹ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।